ਜੋ ਦੀ ਗੱਲ ਕਰਦੇ ਹੋ ਲੌਰਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਨ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਿਕਾਰਡ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟਦੀਆਂ ਮੈਨੂੰ ਤਾਂ ਕੀਤੀਆਂ ਪਰੰਤੂ ਮੇਰੀ ਸੇਣੀ ਨਹੀਂ ਫੋਣੀ ਅਖੀਰ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਤ ਲਈ ਤਾਂ ਕਿ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਹੀ ਉਹ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾਂ ਇਸ ਤੋਂ ਮੈਂ ਕੀ ਅੰਦਾਜ਼ਾ ਲਾਵਾਂ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਜੇ ਕੋਈ ਸਬੂਤ ਫੋਕਸ ਹੁੰਦਾ ਅਦਾਲਤ ਅੱਗੇ ਨਹੀਂ ਰੱਖਦੇ ਉਹ ਚੀਜ਼ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਣਯੋਗ ਨੇ ਝੂਠ ਬੋਲੀ ਜਾਂਦੇ ਨੇ ਬੜਾ ਸਤਿਕਾਰਯੋਗ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗ੍ਰਾਈਡ ਕਰੀ ਜਾਂਦੇ ਐ ਐਫੀਡੇਵਟ ਦੇ ਦੇ ਕੇ ਮਾਨਯੋਗ ਹਾਈ ਕੋਰਟ ਦੀ ਨਿਰਪੱਖਤਾ ਦੇ ਕਾਰਨ ਉਹਨਾਂ ਦੀ شدت ਦੇ ਨਾਲ ਉਹਨਾਂ ਨੇ ਜਿਸ ਜੱਜ ਸਾਹਿਬ ਨੇ ਇਸ ਮਾਮਲੇ ਨੂੰ ਨੰਗਾ ਕੀਤਾ ਮੈਂ ਉਹਨਾਂ ਜਿੰਨੀ ਵੀ ਸ਼ਲਾਘਾ ਕਰੇ ਮੈਂ ਪਰਮਾਤਮਾ ਅਗੇ ਦੁਆ ਕਰਦਾ ਕਿ ਉਹ ਇਹੋ ਜੇ ਫੈਸਲੇ ਲਗਾਤਾਰ ਕਰਦੇ ਰਹਿਣ ਕਿਉਂਕਿ ਸਰਕਾਰ ਨੇ ਤਾਂ ਐਫੀਡੈਵਟ ਦੇ ਦੇ ਕੇ ਬਾਰ ਬਾਰ ਕੋਰਟ ਨੂੰ ਮਿਸਗਾਈਡ ਕੀਤਾ ਹੈ ਡੀਜੀਪੀ ਸਾਹਿਬ ਬੜੇ ਸਤਿਕਾਰਯੋਗ ਅਹੁਦਾ ਹੈ ਸਟੇਟ ਦਾ ਜੇ ਉਹ ਵੀ ਇੱਕ ਅਦਾਲਤ ਨੂੰ ਖਨੇਰੇ ਦੇ ਵਿੱਚ ਰੱਖਦੇ ਆ ਤਾਂ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ ਤੁਸੀਂ ਮੋٹے ਤੌਰ ਤੇ ਗੱਲ ਵੇਖ ਲਓ ਵੀ ਸਰਕਾਰ ਗੈਂਗਸਟਰਾਂ ਦੇ ਨਾਲ ਖੜੀ ਨਜ਼ਰ ਆ ਰਹੀ ਹੈ ਬਲਕਿ ਮੈਨੂੰ ਤਾਂ ਲੱਗਦਾ ਗੈਂਗਸਟਰਾਂ ਦੀ ਸਰਕਾਰ ਹੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਹਰ ਚੀਜ਼ ਗੈਂਗਸਟਰਾਂ ਦੇ ਹੱਕ ਦੇ ਵਿੱਚ ਜਾ ਰਹੀ ਹੈ ਹਰੇਕ ਗੈਂਗਸਟਰ ਨੂੰ ਬੜਾ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਹੈ ਕੇਵਲ ਤੇ ਕੇਵਲ ਅਨਕਾਊਂਟਰ ਉਹਨਾਂ ਲੋਕਾਂ ਦੇ ਹੁੰਦੇ ਆ ਜਿਹੜੇ ਸਰਕਾਰ ਦੇ ਸਿਸਟਮ ਦੇ ਜੇਬ ਦੇ ਵਿੱਚ ਨਹੀਂ ਪੈਂਦੇ ਉਹਨਾਂ ਲੋਕਾਂ ਦੇ ਪੈਰਾਂ 'ਤੇ ਗੋਲੀਆਂ ਵਜਦੀਆਂ। ਬਾਕੀ ਜੋ ਸਰਕਾਰ ਦੀ ਜੇਬ ਦੇ ਵਿੱਚ ਸਰਕਾਰ ਦੀਆਂ ਪਾਲਿਸੀ ਦੇ ਮੁਤਾਬਕ ਚੱਲ ਰਿਹਾ ਉਸ ਗੈਂਗਰ ਨੂੰ ਪੰਜਾਬ ਦੇ ਵਿੱਚ ਜੇਲ੍ਹ ਨਾ ਕੋਈ ਸੁਰੱਖਿਤ ਜਗ੍ਹਾ ਨਹੀਂ ਉਸ ਦੇ ਵਾਸਤੇ। ਔਰ ਜਿ ਜਿੰਨੇ ਤੁਸੀਂ ਲੌਰੈਂਸ ਦੀ ਵੀਡੀਓ ਦੀ ਗੱਲ ਕਰਦੇ ਹੋ, ਲੌਰੈਂਸ ਦੀ ਵੀਡੀਓ ਨੂੰ ਮੇਰੇ ਪੁੱਤ ਦੇ ਚਲਾਣ ਦੇ ਨਾਲ ਅਟੈਚ ਕਰਨ ਲਈ ਕੋਰਟ ਦੇ ਰਿਕਾਰਡ ਤੇ ਲੈ ਕੇ ਆਉਣ ਲਈ ਮੈਨੂੰ 6 ਮਹੀਨੇ ਸਿੱਟਦੀਆਂ ਮੈਂ ਮਨਤਾ ਕੀਤੀਆਂ ਪਰੰਤੂ ਮੇਰੀ ਕਿਸੇ ਨੇ ਨਹੀਂ ਸੁਣੀ ਅਖੀਰ ਨੂੰ ਜਦੋਂ ਮੈਂ ਮਾਨਯੋਗ ਹਾਈ ਕੋਰਟ ਦੀ ਸ਼ਰਨ ਲਈ ਜਾ ਕੇ ਉੱਥੇ ਜਾ ਕੇ ਮੈਂ ਪਟੀਸ਼ਨ ਪਾਉਣਾ ਉਸ ਤੋਂ ਬਾਅਦ 72 ਘੰਟਿਆਂ ਦੇ ਵਿੱਚ ਉਹ ਜਿਹੜੀ ਵੀਡੀਓ ਹੈ ਉਹ ਅਦਾਲਤ ਦੇ ਟੇਬਲ ਤੇ ਪਹੁੰਚ ਜਾਂਦੀ ਹੈ ਤਾਂ ਇਸ ਤੋਂ ਮੈਂ ਕੀ ਅੰਦਾਜ਼ਾ ਲਾਵਾਂ ਵੀ ਸਰਕਾਰ ਦੀਆਂ ਪੁਲਿਸ ਨੂੰ ਬੜੀਆਂ ਸਪਸ਼ਟ ਹਦਾਇਤਾਂ ਨੇ ਵੀ ਕਿਸੇ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਸਬੂਤ ਪੁਕਤਾ ਸਬੂਤ ਅਦਾਲਤ ਅੱਗੇ ਨਹੀਂ ਰੱਖਣਾ ਕੋਈ ਤੁਹਾਡੇ ਸਾਹਮਣੇ ਸੀਐਮ ਸਾਹਿਬ ਵੀ ਸਾਡੇ ਮਾਨਯੋਗ ਨੇ ਝੂਠ ਬੋਲੀ ਜਾਂਦੇ ਨੇ ਬੜਾ ਸਤਿਕਾਰਯੋਗ ਉਹਦਾ ਡੀਜੀਪੀ ਸਾਹਿਬ ਦਾ ਉਹ ਵੀ ਅਦਾਲਤ ਨੂੰ ਮਿਸਗਾਈਡ ਕਰੀ ਜਾਂਦੇ ਨੇ ਐਫੀਡਵਿਟ ਦੇ ਦੇ ਕੇ ਅੱਗੇ ਤੁਸੀਂ ਹੋਰ ਵੇਖਿਓ ਮੈਨੂੰ ਮਾਨਯੋਗ ਅਦਾਲਤਾਂ ਦੇ ਉੱਤੇ ਰੱਬ ਵਰਗਾ ਯਕੀਨ ਹੈ ਤੁਸੀਂ ਹੋਰ ਚਿਹਰੇ ਨੰਗੇ ਹੋਣਗੇ ਅਗਲੇ ਹਿਸਾਬ ਚ ਹਲੇ ਤਾਂ ਸ਼ੁਰੂਆਤ ਹੋਈ ਐ ਅਜੇ ਹਲੇ ਕੰਮ ਦਾ ਸਾਰਾ ਬਾਕੀ ਹੈ ਹਲੇ ਸਾਰਾ ਹੋਣਾ ਮੈਨੂੰ ਇਹ ਇੰਟਰਵਿਊ ਹੋਣ ਤੋਂ ਮਹੀਨਾ ਬਾਅਦ ਪਤਾ ਲੱਗਿਆ ਸੀ ਖਾਡ ਦਾ ਅਈ ਤਾਂ ਇਹਨੇ ਮੇਰੇ ਕੋਲੋਂ ਗੱਲ ਸਾਡੇ ਕੋਲੇ ਆਈ ਮੈਂ ਹਰੇਕ ਅਫਸਰ ਕੋਲੇ ਜੀ ਨੂੰ ਵੀ ਮੈਂ ਮਿਲਿਆ ਜੀ ਦੇ ਕੋਲੇ ਵੀ ਜਾ ਕੇ ਮੈਂ ਆਪਦਾ ਦੁਖੜਾ ਦੱਸਿਆ ਉਹਨੂੰ ਮੈਂ ਦੱਸਿਆ ਭਾਈ ਇਹ ਜਿਹੜੀ ਵੀਡੀਓ ਹੈ ਖੜ ਬਣੀ ਹੈ ਅਸੀਂ ਬਾਈ ਨੇਮ ਕਹਿੰਦੇ ਰਹੇ ਹਰ ਇੱਕ ਬੰਦੇ ਨੂੰ ਲੇਕਿਨ ਸਾਡਾ ਵਿਸ਼ਵਾਸ ਨਹੀਂ ਕਿਸੇ ਨੇ ਕੀਤਾ ਵਿਸ਼ਵਾਸ ਤਾਂ ਪਤਾ ਤਾਂ ਉਹਨਾਂ ਨੂੰ ਵੀ ਸੀਗਾ ਪਰੰਤੂ ਉਹ ਇਹ ਤੇ ਕਾਰਵਾਈ ਨਹੀਂ ਕਰਨੀ ਚਾਹੁੰਦੇ ਹੁਣ ਵੀ ਨਹੀਂ ਕੋਈ ਕੰਮਤ ਕਾਰਵਾਈ ਦਾ ਭਰੋਸਾ ਕੀ ਕਰਨਗੇ ਇਹਨਾਂ ਨੇ ਕੁਝ ਨਹੀਂ ਕਰਨਾ ਹੁਣ ਵੀ ਸਿਰਫ ਤੇ ਸਿਰਫ ਮਿੱਟੀ ਝਾੜਨਗੇ ਇੱਧਰ ਕਰਤਾ ਉੱਧਰ ਕਰਤਾ ਸਰਕਾਰ ਨੂੰ ਸਵਾ ਸਾਲ ਹੋ ਗਿਆ ਅਦਾਲਤ ਤੋਂ ਤੋ ਟਾਈਮ ਲੈਂਦਿਆਂ ਨੂੰ ਅਸੀਂ ਹੁਣ ਕਰਦੇ ਅਸੀਂ ਫਲਾਂ ਤਿੰਨ ਮਹੀਨਿਆਂ ਦਾ ਸਮਾਂ ਹੋਰ ਵਧਾ ਦਿਓ ਇਹਨਾਂ ਦਾ ਹੋਰ ਵਧਾ ਦਿਓ ਤੇ ਜੇ ਗੱਲ ਹੀ ਇੰਨੀਕੀ ਸੀ ਦੋਸ਼ੀ ਇਹਨਾਂ ਦੇ ਕੋਲੇ ਸੀ ਪੱਤਰਕਾਰ ਇਹਨਾਂ ਦੇ ਕੋਲੇ ਸੀ ਇੰਟਰਵਿਊ ਕਰਨ ਵਾਲੇ ਡੜਕਾ ਕਿਸ ਗੱਲ ਦਾ ਸੀ ਇੰਨਾ ਸਮਾਂ ਕਾਹਤੋਂ ਲੱਗ ਗਿਆ ਤਾਂ ਮਨਜੋਗ ਅਦਾਲਤ ਤੋਂ ਮੈਨੂੰ ਉਮੀਦਾਂ ਨੇ ਤੇ ਜੋ ਬਾਜੋ ਕੋਰਟ ਨੇ ਸਖਤਾਈ ਕਰੇ ਤਾਂ ਸ਼ਾਇਦ ਕੋਈ ਨਾ ਕੋਈ ਆਸ ਦੀ ਕਿਰਨ ਲੱਭ ਸਕਦੀ ਹੈ। ਲਾਰੈਂਸ ਨੇ ਕਾਨੂੰਨ ਦੇ ਮੁਤਾਬਕ ਤਾਂ ਕਟਿਆ ਪੰਜਾਬ ਦਾ ਰਿਮਾਂਡ ਤੇ ਉਹ ਠਾਣੇ ਦਾ ਪਰ ਉਹ ਤਾਂ ਪੰਜਾਬ ਦਾ ਵਿਜ਼ਿਟ ਸੀ ਉਹਦਾ। ਉਹਨੇ ਸਾਰੇ ਥਾਣੇ ਵਿਜ਼ਿਟ ਕੀਤੇ ਸੀ ਜਿੱਦਾਂ ਕੋਈ ਵੀਆਈਪੀ ਕਰਦਾ ਹੈ। ਹੋਰ ਉਹ ਤੋਂ ਕਿਸੇ ਵੀ ਪੁਲਿਸ ਅਫਸਰ ਦੀ ਉਹ ਤੋਂ ਪੁੱਛੇ ਚ ਕਰਨ ਦੀ ਹਿੰਮਤ ਨਹੀਂ ਸੀ। ਉਹ ਉਹਦੇ ਕੋਲੇ ਉਹਨੂੰ ਸਾਰੀਆਂ ਸਹੂਲਤਾਂ ਜਿਹੜੀਆਂ ਇੱਕ ਹੋਸਟਲ ਦੇ ਵਿੱਚ ਮਿਲਦੀਆਂ ਨੇ ਉਹ ਸਾਰੀਆਂ ਨੂੰ ਥਾਣੇ ਦੇ ਵਿੱਚ ਦਿੱਤੀਆਂ ਜਾਂਦੀਆਂ ਸੀ ਇੱਥੇ ਲਾਉਰੈਂਸ ਨੂੰ ਦੋਸ਼ੀ ਮੰਨਿਆ ਕਦੋਂ ਸਰਕਾਰ ਨੇ ਇਹ ਤਾਂ ਸਾਡੇ ਸਿਸਟਮ ਦਾ ਮੈਂ ਕਹਾ ਵੀ ਸਭ ਤੋਂ ਦਿਵਾਲੀਆਪਨ ਹੈ ਸਭ ਤੋਂ ਇਸ ਗੱਲ ਦਾ ਤਾਂ ਜਿਹੜਾ ਕੋਈ ਸਾਡੇ ਵਰਗਾ ਮਾਤੜ ਸਰਕਾਰ ਨੂੰ ਟੈਕਸ ਦੇਣ ਵਾਲਾ ਨਾਗਰਿਕ ਹੈ ਉਹ ਬਹੁਤ ਚਿੰਤਾ ਦੇ ਆਲਮ ਵਿੱਚ ਹੈ ਇਸ ਸਮੇਂ ਕਿਉਂਕਿ ਉਹ ਸਾਨੂੰ ਲੱਗਦਾ ਹੀ ਨਹੀਂ ਵੀ ਅਸੀਂ ਜਾ ਕੇ ਦਰਖਾਸਤ ਲਿਖਾਵਾਂਗੇ ਕਿਹਦੇ ਕੋਲੇ ਕਹਾਂਗੇ ਕਿ ਨੂੰ ਜਾ ਕੇ ਸਰਕਾਰੀ ਗੈਂਗਸਟਰਾਂ ਦੀ ਹੈ